ਪੰਜਾਬ ਵਿੱਚ ਕਤਲ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸਕੂਲ ਜਾ ਰਹੇ ਅਧਿਆਪਕ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਅਤੇ ਨਾਲੇ ਦੇ ਕਿਨਾਰੇ ਉਸ ਦੀ ਲਾਸ਼ ਖੂਨ ਨਾਲ ਲਥਪਥ ਮਿਲੀ। ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਮੁੱਢਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਲਾਸ਼ ਦੇ ਕੋਲ ਇੱਕ ਤੇਜ਼ਧਾਰ ਹਥਿਆਰ, ਜੋ ਕਿ ਲੱਕੜ ਤੇ ਨੁਕੀਲੀ ਚੀਜ਼ ਬਣਾ ਕੇ ਬਣਾਇਆ ਹੋਇਆ ਸੀ, ਅਤੇ ਉਸ ਦੇ ਨਾਲ ਹੀ ਬੇਰਹਿਮੀ ਨਾਲ ਕਤਲ ਕੀਤਾ ਹੋਇਆ ਹੈ। ਤੁਸੀਂ ਵੇਖੋ ਮੌਕੇ ਦੀ ਪੂਰੀ ਵੀਡੀਓ।
ਮਤਲਬ ਸਾਢੇ ਕੁ ਸੱਤ ਵਜੇ ਰਾਹ ਸਾਨੂੰ ਮਤਲਬ ਕਿ ਅੱਠ ਤੇਤੀ ਕਿਤੇ ਪਤਾ ਲੱਗਦਾ ਵੀ ਮਤਲਬ ਕਿ ਵੀ ਉਹਦਾ ਐਕਸੀਡੈਂਟ ਹੋ ਗਿਆ। ਅਸੀਂ ਕਿਹਾ ਵੀ ਚੱਲ ਐਕਸੀਡੈਂਟ ਹੋਇਆ, ਕੋਈ ਨਹੀਂ, ਜਾਂਦੇ ਹਾਂ, ਦੇਖਦੇ ਹਾਂ। ਜਦੋਂ ਗਾਹਾਂ ਆ ਕੇ ਪਤਾ ਲੱਗਿਆ ਭਾਈ ਉਹ ਇਹ ਤਾਂ ਐਂ ਹੋਇਆ ਪਿਆ, ਡੈਥ।
ਕਿੱਥੋਂ ਕਿੱਥੇ ਚੱਲੇ ਸੀਗੇ ਜੀ? ਕਿੱਥੇ ਪੜ੍ਹਾਉਂਦੇ ਸੀਗੇ?
ਉਹ ਵਿਦੇਸ਼ੇ ਪੜ੍ਹਾਉਂਦਾ ਸੀਗਾ ਜੀ।
ਕਿੰਨੀ ਉਮਰ ਕਿੰਨੀ ਸੀ ਉਹਨਾਂ ਦੀ?
ਉਮਰ ਹੈਗੀ ਅਠੱਤੀ ਕੁ ਸਾਲ।
ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰਾ ਬੇਟਾ ਸੀ।
ਕੋਈ ਨਿੱਜੀ ਰੰਜਿਸ਼ ਲੱਗਦੀ ਹੈ?
ਨਾ ਕੋਈ ਰੰਜਿਸ਼ ਨਾ ਸਾਡੀ ਕਿਸੇ ਨਾਲ ਵੀ ਰੰਜਿਸ਼।
ਕੋਈ ਇੱਦਾਂ ਦਾ? ਪਰਿਵਾਰ ਦੇ ਵਿੱਚ ਕੌਣ ਕੌਣ ਨੇ ਇਹਨਾਂ ਦੇ?
ਇਹ ਸਾਡਾ ਇਕੱਠਾ ਹੀ ਆ ਜੀ, ਇਕੱਠੇ ਹੀ ਰਹਿੰਦੇ ਹਾਂ। ਉਹਦੀ ਮੰਮੀ ਆ, ਮੈਂ ਆ ਅਤੇ ਇੱਕ ਮੇਰਾ ਬੇਟਾ, ਨੂੰਹ ਆ ਮੇਰੀ, ਇੱਕ ਪੋਤਾ ਪੋਤੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਰ ਰਹੀ ਆ ਜੀ, ਇਹ ਤਾਂ ਸਾਨੂੰ ਤਾਂ ਪਤਾ ਨਹੀਂ।
ਤੁਹਾਡੇ ਕੋਲ ਇੱਕ ਹਾਂ ਡੈੱਡ ਬੋਡੀ ਆਈ ਹੈ ਅਧਿਆਪਕ ਦੀ, ਕੀ ਮਾਮਲਾ ਕੀ ਹੈ, ਕਿਵੇਂ?
ਜੀ, ਆਪਣੇ ਕੋਲ ਬਾਡੀ ਆਈ ਹੈ ਸਵੇਰੇ ਗਿਆਰਾਂ ਕੁ ਵਜੇ ਦੇ ਆਸ-ਪਾਸ ਤੇ ਪੇਸ਼ੈਂਟ ਦਾ ਨਾਮ ਹੈ ਸੈਬ ਸਿੰਘ, ਸਨ of Jarnail Singh. ਇਹ ਮਲੇਰਕੋਟਲਾ ਦੇ ਰਹਿਣ ਵਾਲੇ ਆ ਤੇ ਲਗਭਗ ਸਵੇਰੇ ਗਿਆਰਾਂ ਕੁ ਵਜੇ ਦੇ ਆਸ-ਪਾਸ ਆਈ ਹੈ ਤੇ ਬਾਡੀ ਆਪਣੇ ਲਖਵਿੰਦਰ ਸਿੰਘ ਜੀ ਲੈ ਕੇ ਆਏ ਆ। ਤੇ ਫਿਲਹਾਲ ਆਪਣੇ ਕੋਲ ਆਲਰੇਡੀ ਇੱਕ ਬਾਡੀ ਪਹਿਲਾਂ ਦੀ ਪਈ ਸੀਗੀ ਮੋਰਚਰੀ 'ਚ, ਇਸ ਕਰਕੇ ਬਾਡੀ ਨੂੰ ਆਪਾਂ ਸ਼ਿਫਟ ਕੀਤਾ ਰਾਮਬਾਗ 'ਚ ਤੇ ਜਿਵੇਂ ਪੇਪਰ ਪੁਲਿਸ ਪੇਪਰਸ ਆਉਣਗੇ, ਉਸ ਤੋਂ ਬਾਅਦ ਆਪਾਂ ਪੋਸਟਮਾਰਟਮ ਸਟਾਰਟ ਕਰ
ਜਿਹੜੀ ਡੈੱਡ ਬੋਡੀ ਆਈ ਹੈ, ਉਹਦੇ ਕਿਸ ਤਰ੍ਹਾਂ ਦਾ ਨਿਸ਼ਾਨ ਤੇ ਕੀ ਲੱਗਿਆ ਹੋਇਆ ਸੀ?
ਹਜੇ ਆਪਾਂ ਸਟਾਰਟ ਨਹੀਂ ਕੀਤਾ ਨਾ, ਚੰਗੀ ਤਰ੍ਹਾਂ ਦੇਖੀ ਨਹੀਂ ਹੈਗੀ। ਇੱਕ ਵਾਰ ਪੂਰਾ ਹੋ ਲੈਣ ਦੋ ਪੋਸਟਮਾਰਟਮ, ਫਿਰ ਹੀ ਆਪਾਂ ਪੂਰੀ ਜਾਣਕਾਰੀ ਦੇ ਸਕਦੇ।
ਸਰ, ਆਹ ਜਿਹੜੀ ਘਟਨਾ ਵਾਪਰੀ ਇਹਦੇ ਬਾਰੇ ਕੀ ਜਾਣਕਾਰੀ ਮਿਲੀ ਹਾਲੇ ਤੱਕ?
ਨਾ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਬਦੇਸੇ ਪਿੰਡ ਟੀਚਰ ਆ ਮੁੰਡਾ, ਮਲੇਰਕੋਟਲੇ ਦਾ ਰਹਿਣ ਵਾਲਾ ਸਾਹਿਬ ਸਿੰਘ, ਵੀ ਉਹ ਡਿੱਗਿਆ ਪਿਆ ਮੋਟਰਸਾਈਕਲ ਤੇ ਸੇਮ ਦੇ ਨਾਲੇ ਤੇ। ਜਦੋਂ ਜਾ ਕੇ ਮੌਕੇ ਤੇ ਵੇਖਿਆ ਤਾਂ ਉਹਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀਗੀਆਂ ਤੇ ਉਹਦੀ ਡੈਥ ਹੋ ਗਈ ਸੀਗੀ। ਉਹਨੂੰ ਇੰਤਜ਼ਾਮ ਕਰਕੇ ਗੱਡੀ ਦਾ ਸਿਵਲ ਹਸਪੀਟਲ ਧੂਰੀ ਵਿੱਚ ਆਇਆ। ਫਿਰ ਉਹਦੇ ਫਾਦਰ ਸਾਹਿਬ ਦਾ ਬਿਆਨ ਲੈ ਕੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਤਾ ਹੈ। ਬਾਕੀ ਅਸੀਂ ਅਗਲੀ ਤਫਤੀਸ਼ ਜਾਰੀ ਹੈ ਸਾਡੀ, ਜਲਦੀ ਤੋਂ ਜਲਦੀ ਜਿਹੜੇ ਜਿਹਨੇ ਵੀ ਕ੍ਰਾਈਮ ਕੀਤਾ ਹੈ ਉਹਨੂੰ ਗ੍ਰਿਫਤਾਰ ਕਰ ਲਾਂਗੇ।
ਕੋਈ ਵਜ੍ਹਾ ਸਾਹਮਣੇ ਆਈ ਹੈਗੀ ਕਤਲ ਦੀ?
ਨਹੀਂ, ਹਲੇ ਕੋਈ ਵਜ੍ਹਾ ਨਹੀਂ ਸਮਝੀ।
ਠੀਕ ਹੈ ਜੀ।